ਨਮਸਕਾਰ ਜੀ ਸਾਰਿਆਂ ਨੂੰ, chatoriNikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਆਪ ਅੱਜ ਤੁਹਾਨੂੰ ਆਪਾਂ ਸ਼ਰਬਤ ਬਣਾ ਕੇ ਦਿਖਾਵਾਂਗੇ ਜੋ ਇੱਕ ਮਿੰਟ ਵਿੱਚ ਘਰੇ ਕਿਸ ਤਰ੍ਹਾਂ ਤਿਆਰ ਹੋ ਸਕਦਾ ਹੈ। ਸਾਰਿਆਂ ਤੋਂ ਆਪਾਂ ਪਹਿਲਾਂ ਇੱਕ ਡੋਂਗਾ ਲਿਆ ਸੀ ਮਿੱਟੀ ਦਾ, ਜਿਹਦੇ ਵਿੱਚ ਆਪਾਂ ਦੋ ਚਮਚੇ ਕਤੀਰਾ ਲਵਾਂਗੇ, ਉਹਦੇ ਵਿੱਚ ਪਾ ਕੇ ਤੇ ਇੱਕ ਕੱਪ ਪਾਣੀ ਪਾ ਕੇ ਉਹਨੂੰ ਆਪਾਂ ਭਿਉਂ ਲਵਾਂਗੇ ਤੇ ਇਹਨੂੰ ਆਪਾਂ ਢੱਕ ਕੇ ਰੱਖ ਦੇਵਾਂਗੇ। ਤੇ ਇੱਧਰ ਆਪਾਂ ਇੱਕ ਟੋਪ ਲੈ ਲਿਆ, ਜਿਹਦੇ ਵਿੱਚ ਇੱਕ ਕਟੋਰੀ ਪਾਣੀ ਪਾਵਾਂਗੇ ਤੇ ਇਹਦੇ ਵਿੱਚ ਹੀ ਇੱਕ ਕਿਲੋ ਆਪਾਂ ਚੀਨੀ ਪਾਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਵੀ ਕਰ ਸਕਦੇ ਹੋ। ਜੇ ਤੁਹਾਨੂੰ ਪਾਣੀ ਘੱਟ ਲੱਗਦਾ ਤਾਂ ਇੱਕ ਕਟੋਰੀ ਹੋਰ ਪਾ ਸਕਦੇ ਹੋ। ਤੇ ਇਹਨੂੰ ਆਪਾਂ ਘੱਟ ਗੈਸ ਤੇ ਹੀ ਇਸ ਤਰ੍ਹਾਂ ਚੀਨੀ ਨੂੰ ਖੋਰ ਲਵਾਂਗੇ, ਇਸ ਤਰ੍ਹਾਂ ਹਿਲਾਉਂਦੇ ਹੋਏ ਤਾਂ ਕਿ ਇਹ ਨੀਚੇ ਨਾ ਲੱਗ ਜਾਵੇ। ਦੇਖੋ ਆਪਣੀ ਚੀਨੀ ਦੀ ਚਾਸਨੀ ਬਣਦੀ, ਇਹ ਆਪਾਂ ਜ਼ਿਆਦਾ ਨਹੀਂ ਪਕਾਉਣੀ। ਦੇਖੋ ਆਪਣੀ ਚੀਨੀ ਕਿਸ ਤਰ੍ਹਾਂ ਉਬਲ ਗਈ ਹੈ। ਦੇਖੋ ਦੇਖੋ ਇਹ ਉੱਪਰੋਂ ਝੱਗ ਆ ਗਈ। ਆਪਾਂ ਇਸ ਝੱਗ ਜਿਹੇ ਨੂੰ ਉੱਪਰੋਂ ਉਤਾਰ ਲਵਾਂਗੇ ਕਿਉਂਕਿ ਇਹ ਮੈਲ ਜਿਹੀ ਹੁੰਦੀ ਹੈ, ਉਤਰ ਜਾਂਦੀ ਹੈ। ਇਸ ਤਰ੍ਹਾਂ ਆਪਾਂ ਕੋਈ ਛਾਨਣੀ ਲੈ ਕੇ ਉਸ ਨਾਲ ਇਹ ਉਤਾਰ ਲਵਾਂਗੇ ਸਾਰੇ। ਦੇਖੋ ਸਾਰੇ ਉੱਪਰ ਉਤਾਰ ਲਏ। ਹੁਣ ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦੇਵਾਂਗੇ। ਇਹ ਆਪਾਂ ਪੱਖੇ ਥੱਲੇ ਰੱਖਤੇ ਸੀ, ਠੰਡਾ ਹੋ ਗਿਆ ਸੀ। ਇਹ ਜ਼ਿਆਦਾ ਵੀ ਠੰਡਾ ਨਹੀਂ ਹੋਇਆ। ਹੁਣ ਇਹਨੂੰ ਆਪਾਂ ਇੱਕ ਜੱਗ ਵਿੱਚ ਛਾਣ ਲਵਾਂਗੇ।
ਹਜੇ ਥੋੜ੍ਹਾ ਥੋੜ੍ਹਾ ਗਰਮ ਸੀਗਾ। ਇਹ ਜਦੋਂ ਠੰਡਾ ਹੋ ਗਿਆ, ਇਦੋਂ ਆਪਾਂ ਕਿਸੇ ਬੋਤਲ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦੇਵਾਂਗੇ ਤਾਂ ਕਿ ਇਹ ਆਪਣਾ ਵਧੀਆ ਦੋ ਤਿੰਨ ਮਹੀਨੇ ਆਰਾਮ ਨਾਲ ਚੱਲੇਗਾ। ਦੇਖੋ, ਆਪਾਂ ਜੱਗ ਵਿੱਚ ਪੁਣ ਲਿਆ ਤੇ ਇੱਧਰ ਆਪਾਂ ਕਤੀਰਾ ਜਿਹੜਾ ਭਿਓਇਆ ਸੀ, ਉਹ ਆਪਣਾ ਭਿੱਜ ਚੁੱਕਿਆ। ਦੇਖੋ, ਆਪਾਂ ਦੋ ਚਮਚੇ ਲਏ ਸੀ ਤੇ ਕਿੰਨਾ ਆਪਣਾ ਇਹ ਫੁੱਲ ਕੇ ਬਣ ਗਿਆ। ਹੁਣ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਇਹ ਕਿਸ ਤਰ੍ਹਾਂ ਬਣਾਉਣਾ। ਇੱਧਰ ਆਪਾਂ ਦੋ ਚਮਚੇ ਇਹ ਆਪਾਂ ਬਣਾਇਆ ਸੀ ਜਿਹੜਾ ਘੋਲ ਸ਼ਰਬਤ, ਉਹਨੂੰ ਆਪਾਂ ਪਾਵਾਂਗੇ। ਦੇਖੋ, ਆਪਾਂ ਦੋ ਚਮਚੇ ਹੀ ਪਾਏ ਆ ਤੇ ਇਹ ਇਸ ਤਰ੍ਹਾਂ ਆਪਾਂ ਮਿੰਟਾਂ ਵਿੱਚ ਘਰੇ ਬਣਾ ਸਕਦੇ ਹਾਂ। ਤੇ ਆਪਾਂ ਥੋੜ੍ਹੀ ਜਿਹੀ ਬਰਫ਼ ਪਾਵਾਂਗੇ, ਤੁਸੀਂ ਠੰਡਾ ਪਾਣੀ ਵੀ ਪਾ ਸਕਦੇ ਹੋ। ਤੇ ਇਹਦੇ ਵਿੱਚ ਇੱਕ ਚਮਚਾ ਆਪਾਂ ਕਤੀਰੇ ਦਾ ਪਾਵਾਂਗੇ। ਕਤੀਰਾ ਠੰਡਾ ਹੁੰਦਾ, ਇਹਦੀ ਤਸੀਰ ਠੰਡੀ ਹੁੰਦੀ ਹੈ। ਤੇ ਇਹਦੇ ਵਿੱਚ ਆਪਾਂ ਇੱਕ ਚਮਚਾ ਰੂਹ ਅਫਜ਼ਾ ਪਾਵਾਂਗੇ, ਤੁਸੀਂ ਨਿੰਬੂ ਵੀ ਪਾ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਠੰਡਾ ਪਾਣੀ ਪਾਵਾਂਗੇ। ਇਹਨੂੰ ਆਪਾਂ ਸ਼ਰਬਤ ਨੂੰ ਇਸ ਤਰ੍ਹਾਂ ਚਮਚੇ ਨਾਲ ਘੋਲ ਲਵਾਂਗੇ, ਜਿਹੜੀ ਆਪਣੀ ਥੱਲੇ ਚਾਸ਼ਨੀ ਹੁੰਦੀ ਹੈ। ਜੇ ਤੁਸੀਂ ਮਿੱਠਾ ਤੇਜ਼ ਖਾਂਦੇ ਹੋ ਤਾਂ ਇੱਕ ਚਮਚਾ ਹੋਰ ਪਾ ਸਕਦੇ ਹੋ। ਤੇ ਥੋੜ੍ਹਾ ਜਿਹਾ ਆਪਾਂ ਦੁੱਧ ਪਾ ਦੇਵਾਂਗੇ। ਇਹ ਆਪਣਾ ਸ਼ਰਬਤ ਬਣ ਕੇ ਤਿਆਰ ਹੋ ਗਿਆ। ਜਦੋਂ ਘਰੇ ਮਹਿਮਾਨ ਆਉਣ ਤਾਂ ਆਪਾਂ ਇਸ ਤਰ੍ਹਾਂ ਮਿੰਟਾਂ 'ਚ ਬਣਾ ਕੇ ਤਿਆਰ ਕਰ ਸਕਦੇ ਹਾਂ। ਜੇ ਘਰੇ ਆਪਣੀ ਚਾਸ਼ਨੀ ਇਸ ਤਰ੍ਹਾਂ ਬਣੀ ਹੋਵੇ ਤਾਂ ਆਪਾਂ ਮਿੰਟਾਂ 'ਚ ਹੀ ਘਰੇ ਸ਼ਰਬਤ ਬਣਾ ਕੇ ਬੱਚਿਆਂ ਨੂੰ ਪਿਆ ਸਕਦੇ ਹਾਂ। ਘਰੇ ਮਹਿਮਾਨ ਆ ਜਾਣ, ਉਹਨਾਂ ਨੂੰ ਵੀ ਆਪਾਂ ਤਿਆਰ ਕਰ ਸਕ ਕੇ ਪਿਆ ਸਕਦੇ ਹਾਂ ਇਸ ਤਰ੍ਹਾਂ। ਜਦੋਂ ਦਿਲ ਕੀਤਾ, ਗਰਮੀ ਬਹੁਤ ਪੈਂਦੀ ਹੈ, ਜਦੋਂ ਦਿਲ ਕੀਤਾ ਆਪਣਾ ਸ਼ਰਬਤ ਬਣਾ ਕੇ ਘਰੇ ਪੀ ਸਕਦੇ ਹੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ।